ਜੇ ਤੁਹਾਡੇ ਮਹਾਰਾਜ ਕਿਰਪਾ ਕਰੇ, ਤੁਹਾਨੂੰ ਮਹਾਰਾਜ ਤਰੱਕੀਆਂ ਬਖਸ਼ੇ ਹੈ, ਵੱਡੀਆਂ ਵੱਡੀਆਂ ਉਮਰਾਂ ਕਰੇ ਤੁਹਾਡੀਆਂ ਹੈ ਸੱਚੇ ਪਾਤਸ਼ਾਹ ਮਹਾਰਾਜ ਤੁਹਾਨੂੰ ਕਿਤੇ ਚੜ੍ਹਦੀ ਕਲਾ ਬਖਸ਼ੇ।
ਵਾਹਿਗੁਰੂ। ਚਲੋ, ਵਾਹਿਗੁਰੂ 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 ਵਾਹਿਗੁਰੂ। ਮਾਤਾ, ਪ੍ਰਮਾਤਮਾ ਨਾ ਇਦਾਂ ਦਾ ਟਾਈਮ ਨਾ ਕਿਸੇ ਤੇ ਲੈ ਕੇ ਆਵੇ।
ਕੋਠੇ ਚੋਏ ਸਾਡੇ।
ਤੇ ਏਡੀ ਦੂਰੋਂ ਦੂਰੋਂ ਆਣ ਕੇ ਤੇ ਇਸ ਇਲਾਕੇ ਦਾ ਪਤਾ ਲੈਣ ਡਏ ਨੇ। ਬਾਕੀ ਤੁਸੀਂ ਬੰਨ ਵੀਹਾਂ ਬਾਈਆਂ ਥਾਵਾਂ ਤੋਂ ਟੁੱਟ ਗਿਆ,
ਬਾਜੀ ਦੀ ਬਹੁਤ ਕਿਰਪਾ ਆ। ਨੁਕਸਾਨ ਤਾਂ ਮਾਤਾ ਬਹੁਤ ਹੋਇਆ ਨਾ। ਕਿੰਨਾ ਕਿੰਨਾ ਪਾਣੀ ਸੀਗਾ ਇੱਥੇ?
ਬੜਾ ਪਾਣੀ ਪੁੱਤ, ਪਾਣੀ ਬਹੁਤ।
ਸਾਹਮਣੇ ਬੰਨ ਟੁੱਟਾ ਤੇ ਪੰਜ ਪੰਜ ਸਾਢੇ ਪੰਜ ਪੰਜ ਫੁੱਟ ਪਾਣੀ ਫਿਰ ਗਿਆ ਜੀ ਉੱਥੇ।
ਅੱਜ ਤੇ ਰਾਤ ਧਰਮਕੋਟ ਵਾਲੀ ਸਾਈਡ ਗਏ ਸੀ, ਪੱਤਨ ਵਾਲੀ ਸਾਈਡ ਤੇ, ਉੱਥੇ ਹਨੇਰਾ ਬਹੁਤ ਹੋ ਗਿਆ ਸੀ। ਫਿਰ ਵੀ ਆਪਾਂ ਉੱਥੇ ਕੋਸ਼ਿਸ਼ ਕੀਤੀ ਆ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਰਸਤ ਦੇਣ ਦੀ ਤੇ ਕੰਬਲ ਵੰਡਣ ਦੀ ਨਾ। ਤੇ ਉਸ ਤੋਂ ਬਾਅਦ ਸਵੇਰੇ ਆ ਗਏ ਆ ਜੀ, ਹੁਣ ਆ ਗਏ ਆ ਆਪਾਂ ਹਰੜ ਕਲਾਂ।
ਹਰੜ ਕਲਾਂ।
ਔਰ ਹਰੜ ਕਲਾਂ ਦੋ ਪਿੰਡ ਆ, ਇੱਧਰ ਵੀ ਹਰੜ ਆ, ਇਹ ਹਰੜ ਖੁਰਦ ਆ ਤੇ ਇੱਧਰ ਹੈਗੀਆਂ ਹਰੜ ਕਲਾਂ।
ਇਹ ਖੁਦ ਹਰ ਹਰ ਪੈਂਦਾ ਇਹ ਕਲਾਂ ਜੀ।
ਔਰ ਇੱਥੇ ਹਜੇ ਵੀ ਪਾਣੀ ਚੱਲ ਰਿਹਾ ਆ ਪਿੰਡ ਦੇ ਵਿੱਚ ਨਾ, ਪਿੰਡ ਦੇ ਨਾਲ ਹੀ ਆ ਜਿਹੜੇ ਖੇਤਾਂ ਦੇ ਵਿੱਚ ਚੱਲਦਾ ਪਿਆ ਪਾਣੀ ਤੇ ਨਾਲ ਇੱਕ ਸੂਆ ਵਗਦਾ, ਇਹ ਵੀ ਪਾਣੀ ਪੂਰੇ ਫਲੋ ਦੇ ਵਿੱਚ ਚੱਲਦਾ ਪਿਆ ਆ। ਤੇ ਭਾਜੀ ਕਿੰਨਾ ਕਿੰਨਾ ਪਾਣੀ ਸੀ ਇਸ ਵੇਲੇ ਇੱਥੇ?
ਇੱਥੇ ਸਰ, ਇੱਥੇ ਤੇ ਬੰਦਾ ਆ ਸੜਕ ਨਾ ਤੋਂ ਪਾਣੀ ਪੂਰੀ ਫੁੱਲ ਚੱਲਦੀ ਹੈ।
ਹਾਂਜੀ, ਉਹਦੇ ਉੱਪਰ ਦੀ ਉੱਪਰ ਦੀ।
ਹਾਂਜੀ ਹਾਂਜੀ, ਉੱਪਰ ਦੀ ਪਾਣੀ ਜਾ ਰਿਹਾ ਪੁਲ ਦੇ ਉੱਤੋਂ ਦੀ।
ਤੇ ਜ਼ਿਆਦਾ ਨੁਕਸਾਨ ਇਸ ਪਿੰਡ ਦਾ ਸੀ ਜਾਂ ਇਸ ਪਿੰਡ ਦਾ ਸੀਗਾ?
ਹਾਂਜੀ। ਜ਼ਿਆਦਾ ਨੁਕਸਾਨ ਇਹ ਪਿੰਡ ਦੀ ਬਹੁਤ ਨੀਵਾਂ ਜੀ ਤੇ ਆਹ ਪਿੰਡ ਉੱਚਾ ਜੀ।
ਅੱਛਾ ਜੀ, ਇਹ ਪਿੰਡ ਉੱਚਾ ਹੈ,
ਇਹ ਪਿ- ਹਾਂਜੀ, ਇਹਦੇ ਚਾਰ ਚੁਫੇਰੇ ਪਾਣੀ ਆ ਪਿੰਡ ਦੇ ਨਾਲ ਕਿ ਘੇਰਾ ਪਿਆ ਦੋ ਪਿੰਡਾਂ ਮਤਲਬ ਜੀ।
ਘਰਾਂ ਦੇ ਵਿੱਚ ਵੜ ਗਿਆ ਸੀ। ਜੀ ਜੀ ਜੀ।
ਹਾਂਜੀ ਹਾਂਜੀ।
ਤੇ ਇੱਧਰ
ਇੱਧਰ ਹੀ ਸਾਰਾ ਪਿੰਡ ਸਾਰਾ ਕਲੋਜ ਹੀ ਹੋਇਆ ਸਾਰਾ ਪਾਣੀ ਨਾਲ, ਸਾਰਾ ਪਿੰਡ ਜੀ ਪਾਣੀ ਨਾਲ ਡੱਕਿਆ ਪੂਰਾ ਜੀ।
ਸਾਰਾ ਪਿੰਡ ਜੀ ਨਾ, ਵਾਹਿਗੁਰੂ। ਤੇ ਕਿੱਦਾਂ ਰਸਤ ਵਾਲੇ ਪਹੁੰਚਦੇ ਆ?
ਆਉਂਦੇ ਹੀ ਰਸ ਵਾਲੇ ਜੀ, ਦੇ ਕੇ ਜਾਂਦੇ ਜੀ।
ਆਉਂਦੇ ਆ ਨਾ ਜੀ। ਤੇ ਅੱਛਾ, ਇੱਥੋਂ ਪਾਣੀ ਉੱਪਰ ਦੀ ਵਗ ਗਿਆ ਹੈ।
ਇਹਨਾਂ ਨਾਲ ਪਾਣੀ ਉੱਪਰ ਆ ਜਿੱਥੋਂ ਜਾਂਦੀਆਂ ਤਾਂ ਇਹਦੀ ਤਾਂ ਪਾਣੀ ਇਹ ਤੱਕ ਆ ਤੂੜੀ ਹੋਈ ਪਾਣੀ ਪਾਣੀ ਇਹ ਤੱਕ ਬਾਹਰ ਕੀਤਾ ਪਿਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ
ਹਜੇ ਵੀ ਪਾਣੀ ਚੱਲਦਾ ਪਿਆ ਯਾਰ, ਇਹ
ਹਾਂਜੀ, ਪਾਣੀ ਲੈਣ ਦਿਆ ਹੁਣ ਪਾਣੀ ਇਹ ਥੋੜਾ ਥੋੜਾ ਲਈ ਜਾਂਦਾ ਰਾਤ ਨੂੰ ਰਾਤ ਫੁੱਟ ਫੁੱਟ ਦੋ ਦੋ ਫੁੱਟ ਠਾਂ ਜਾਂਦੇ ਆ ਨੂੰ।
ਲਈ ਜਾਂਦਾ ਨਾ ਜੀ। ਹੂੰ।
ਆ ਜਾਓ ਜੀ।
ਤੇ ਇਹ ਸੂਫੀਆਂ ਪਿੰਡ 'ਚ ਪਾਣੀ ਕਿੰਨਾ ਕਿੰਨਾ ਸੀਗਾ ਇੱਥੇ?
ਹਾਂਜੀ ਹਾਂਜੀ। ਪਾਣੀ ਇੰਨਾ ਇੰਨਾ ਪਾਣੀ ਆਇਆ, ਪਾਣੀ ਪੂਰੀ ਪੂਰਾ ਆਇਆ ਪਾਣੀ ਤਾਂ ਬਹੁਤ।
ਵਾਹਿਗੁਰੂ ਵਾਹਿਗੁਰੂ। ਕੱਪੜੇ ਦਾ ਸਾਰੇ ਭਿੱਜਣ ਨਾ, ਖਰਾਬ ਹੀ ਹੋ ਗਏ ਇੱਧਰ ਨਾ।
ਹਾਂਜੀ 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 ਹਾਂਜੀ।
ਚਲੋ ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਆ ਆ ਜਾ ਭੈਣ, ਭੈਣ ਜੀ ਆ।
ਆ ਜਾਓ ਆ ਜਾਓ ਮਾਤਾ ਜੀ, ਆ ਜਾਓ। ਦੋ ਭਾਜੀ, ਦੋ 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 ਦੇ ਦੋ।
ਭੈਣ ਜੀ ਨੂੰ, ਭੈਣ ਜੀ ਨੂੰ ਫੜਾਓ।
ਹੋਰ ਜੀ ਕਿਹੜਾ?
ਇਹ ਇਹਨਾਂ
ਆ ਲਓ ਭੈਣ ਜੀ, ਆ ਜਾਓ, ਮਾੜਾ ਜਿਹਾ ਦਿਖਾਈਏ ਭਾਜੀ।
ਆਹ ਭਾਜੀ ਮੇਰੇ ਕੋਠੇ
ਆਇਓ ਆਓ ਭਾਜੀ, ਆਇਓ ਆਇਓ।
ਭਾਜੀ ਆ ਕੋਠੇ ਵਿਖਾਓ। ਸਮਾਨ ਵੀ ਹੋਰ ਵੀ ਦੇ ਦਿਓ, ਕੱਪੜਾ ਹੈਗਾ ਜੇ
ਵਾਹਿਗੁਰੂ। ਨਹੀਂ ਦੇਖੋ,
ਦੇ ਦਿਓ ਇੱਕ। ਇੱਧਰ ਵੇਖੋ ਮੇਰੇ ਘਰ ਦਾ ਹਾਲ, ਵੇ ਮੇਰੇ ਘਰ ਦਾ ਹਾਲ,
ਵਾਹਿਗੁਰੂ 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 ਵਾਹਿਗੁਰੂ। ਓ ਹੋ ਹੋ ਹੋ
ਵੇ ਸਮਾਨ ਸਾਰਾ ਟੁੱਟ ਗਿਆ ਜੀ।
ਓ ਹੋ ਹੋ। ਆਸ਼ੂ ਭਾਜੀ, ਬਹੁਤ ਬੁਰਾ ਹਾਲ ਹੋਇਆ ਹੈ ਯਾਰ।
ਇੱਕ ਕੰਬਲ ਹੈਗਾ ਤੇ ਦੇ ਦਿਓ ਇੱਕ।
ਇੱਕ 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 ਕੰਬਲ ਲੈ, ਇੱਕ ਕੰਬਲ ਲੈ ਕੇ ਆਓ, ਇੱਕ ਕੰਬਲ ਲੈ ਆਓ ਭਾਜੀ।
ਬੁਰਾ ਹਾਲ ਹੋਇਆ ਮੇਰਾ ਪਾ ਘਰ ਵਾਲਾ ਵੀ ਸ਼ਰਾਬੀ ਸ਼ਰਾਬੀ।
ਓ ਹੋ ਹੋ, ਬਹੁਤ ਬਹੁਤ। ਵਾਹਿਗੁਰੂ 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 ਵਾਹਿਗੁਰੂ।
ਇੱਕ ਇੱਧਰ ਫੜਾਓ,
ਆ ਲਿਓ ਭਾਜੀ, ਭਾਜੀ ਇੱਧਰ ਲਿਆ ਭਾਬੀ ਦੇ।
ਇੱਧਰ ਆਓ ਇੱਧਰ।
ਆਸ਼ੂ ਭਾਜੀ,
ਇਹ ਉਹ ਇੱਕ
ਵਾਹਿਗੁਰੂ। ਲਓ ਭੈਣ ਮੇਰੀ। ਅੱਛਾ, ਕਿੱਥੇ ਇੱਥੇ ਤੱਕ ਪਾਣੀ ਆਇਆ ਸੀ? ਓਹੋ, ਇਹ ਚਾਰ ਚਾਰ ਫੁੱਟ ਪਾਣੀ ਆ ਭਾਜੀ, ਚਾਰ ਚਾਰ ਫੁੱਟ ਪਾਣੀ ਯਾਰ।
ਹਾਂ, ਇੰਨਾ ਪੂਰਾ।
ਇਹ ਤਿੰਨ
ਇੱਥੇ ਇੱਥੇ ਤਾਂ ਚਾਰ ਫੁੱਟ ਹੋਊਗਾ ਇੱਥੇ ਤੱਕ ਨਾ?
ਪੂਰਾ ਪੂਰਾ ਚਾਰ ਫੁੱਟ ਆ।
ਚਾਰ ਤੋਂ ਜ਼ਿਆਦਾ ਹੀ ਹੋਣਾ, ਸਾਢੇ ਚਾਰ ਕੁ ਫੁੱਟ ਨਾ।
ਆ ਵੇਖੋ ਸਾਰੇ ਬੈੱਡ, ਆ ਵੇਖੋ ਬੈੱਡ ਕਿੰਨੇ ਖਰਾਬ ਹੋਏ।
ਸਾਰੇ ਸਮਾਨ ਬਿੱਲਾਂ ਬੜਾ ਕੋਲ ਖਰਚਾ।
ਵਾਹਿਗੁਰੂ ਵਾਹਿਗੁਰੂ। ਅੱਛਾ, ਹੁਣ ਇੱਧਰ ਰਹਿ ਰਹੇ ਤੁਸੀਂ?
ਹਾਂਜੀ, ਪਹਿਲਾਂ ਅਸੀਂ ਉਹ ਉੱਥੇ ਉੱਤੇ ਹਾਂ।
ਵਾਹਿਗੁਰੂ, ਧੰਨ ਗੁਰੂ ਨਾਨਕ। ਵਾਹਿਗੁਰੂ। ਆਓ ਆਜੋ, ਅੱਗੇ ਚੱਲਦੇ ਹਾਂ। ਹਾਂਜੀ ਬਾਪੂ ਜੀ, ਆ ਦੋ ਬਾਪੂ ਨੂੰ ਦੋ ਵੀਰੇ, ਲਿਆ ਲਓ, ਆ ਲਓ ਫੜੋ, ਆ ਲਓ, ਆ ਲਓ, ਲਓ ਲਓ ਫੜੋ ਫੜੋ ਫੜੋ। ਮਾਤਾ ਮਾਤਾ ਲੈ ਆ ਲੈ, ਮਾਤਾ ਦੇ ਆ ਜਾ ਕੇ, ਜਾ ਜਾ ਦੇ ਦੇ ਮਾਤਾ ਦੇ ਦੇ, ਚਲੋ ਕਰ ਦੇ।
ਜੀਪ ਸੇਲ।
ਅੱਜ ਕੱਢਿਓ, ਕੋਈ ਨਹੀਂ ਕੋਈ ਨੀ। ਹੋਰ
ਇੱਧਰ ਆ ਵੀ।
ਇੱਧਰ ਕੌਣ ਆ?
ਹਾਂ, ਦੇ ਦੋ ਇਹਨਾਂ ਮਾਰ।
ਲੈ ਭੈਣ ਮੇਰੀ ਹੈ। ਵਾਹ, ਹੋ ਜਾ ਹੋ ਜਾ ਮਾਤਾ, ਅੱਗੇ ਹੋ ਜਾ।
ਆ ਇੱਥੋਂ ਕੱਢੀ ਦੋ।
ਬਸ ਆ ਲੈ, ਇੱਕ ਹੋਰ ਦੇ, ਇੱਕ ਵਾਰੀ ਹੋਰ ਦੇ ਮਾਤਾ, ਲੈ।
ਆ ਨੀ ਤੂੰ ਵੀ ਲੈ ਲਾ ਹੁਣ।
ਕੋਈ ਦੋ, ਕੋਈ ਨਹੀਂ, ਜਿੰਨੇ ਠੀਕ ਹੈ ਜੀ।
ਆ
ਆ ਦੋ ਦੇ, ਦੋ ਦੇ ਇੱਥੇ, ਇੱਕ ਹੋਰ ਦਿਓ ਇੱਕ।
ਇਹਨਾਂ ਦੋ, ਇਹਨਾਂ ਦੋ ਨਾ। ਨਹੀਂ, ਮੇਰਾ ਵੀ ਦੇ ਦੋ ਨਾਲ ਹੀ, ਮੈਂ ਵੀ।
ਆ ਲਓ, ਆ ਲਓ, ਆ ਲਓ ਫੜੋ, ਆ ਲਓ। ਠੀਕ ਹੈ ਜੀ, ਹੋਰ ਇੱਕ ਹੋਰ ਦੇ ਦਿਓ।
ਇੱਕ ਹੋਰ ਦੋ।
ਲੈ ਆ ਲਓ ਭੈਣ ਮੇਰੀ ਹੈ।
ਆ ਫੜ।
ਠੀਕ ਹੈ ਜੀ, ਆ ਜਾਓ ਅੱਗੇ, ਆ ਜਾਓ, ਅੱਗੇ ਆ ਜਾ। ਕੋਈ ਨਹੀਂ ਕੋਈ ਨਹੀਂ। ਆਪਾਂ ਜੀ ਦੇਤਾ। ਕਿੰਨੇ ਜੀ ਆ ਜੀ? ਕਿੰਨੇ ਜੀ ਆ ਘਰ ਦੇ?
ਪੰਜ ਪੰਜ।
ਹਾਂ, ਪੰਜ ਜੀ ਆ। ਆ ਲਓ ਫੜੋ ਇੱਕ ਹੋਰ। ਬਸ ਆ ਜਾਓ ਅੱਗੇ, ਅੱਗੇ, ਅੱਗੇ ਆ ਜਾਓ, ਆ ਜਾਓ, ਆ ਜਾਓ। ਆ ਲਓ ਫੜ। ਠੀਕ ਹੈ, ਠੀਕ ਆ। ਵਾਹਿਗੁਰੂ, ਆ ਜਾਓ ਅੱਗੇ ਆ ਜਾਓ।
ਇਹ ਦੋ, ਇਹ ਦੋ ਘਰ।
ਦੋ ਘਰ ਬਸ। ਮਾਤਾ ਨਹੀਂ, ਮਾਤਾ ਬਸ ਠੀਕ ਆ, ਮਿਹਰਬਾਨੀ ਮਾਤਾ। ਲੈ ਆ ਲਓ, ਆ ਲਓ, ਠੀਕ ਹੈ।
ਆ ਵੀਰ ਜੀ ਵੱਖਰੇ ਜੋ।
ਇਹ ਵੱਖਰੇ ਕਿਹੜਾ ਘਰ ਹੈ? ਆ ਲੈ, ਆ ਲੈ ਗੁੱਡੀ ਦਾ, ਗੁੱਡੀ ਦਾ ਮਾਤਾ ਦੇ ਦਈਏ। ਲੈ ਗੁੱਡੀ, ਠੀਕ ਆ।
ਉਹ ਨਹੀਂ ਫੜ
ਆ ਮੇਰੇ ਰੰਗ ਜਿਹੜਾ ਮਾਤਾ ਨਾਰਾਜ਼ ਨਹੀਂ ਕਰਨਾ ਜਿਹੜਾ
ਆ, ਨੌ ਦਾ ਤੇ ਲੈ ਲਾ। ਆ ਨੌ ਦਾ ਲੈ ਲਾ।
ਆ ਦੇਤਾ, ਗੁੱਡੀ ਆ, ਗੁੱਡੀ ਨੂੰ ਦੇਤਾ।
ਨਹੀਂ, ਨੌ ਦਾ। ਆ ਨੌ ਘਰ ਵੱਖਰਾ ਜੀ ਆ।
ਚਲੋ ਆਓ ਚਲੀਏ। ਬਸ ਇੱਥੋਂ ਕੱਢੀ ਜਾ।
ਆ ਇਹਨਾਂ ਨੂੰ ਵੀ ਪਿਆ, ਮੁੰਡੇ- ਮੁੰਡਿਆਂ ਨੂੰ ਲਿਆ ਪਿਆ ਦੀ।
ਚੱਲ ਲੈ ਜਾ, ਜੈ ਬਾਬੇ ਦੀ। ਠੀਕ ਆ ਭੈਣੇ, ਆ ਆ ਲੈ, ਆ ਲੈ, ਲੈ ਮੇਰੀ ਭੈਣ, ਚੱਲ ਲੈ ਮੇਰੀ ਭੈਣ।
ਮਿਹਰਬਾਨੀ ਭਾਜੀ।
ਹਾਂ ਕਰੋ, ਆ ਲੈ ਮੇਰੀ ਭੈਣ।
ਆ ਜਾਓ।
ਕਿੰਨੇ ਜੀ ਆ ਤੁਸੀਂ?
ਅਸੀਂ ਛੇ ਜੇ।
ਇਹ ਦੇ ਇੱਕ ਹੋਰ ਦੇ ਯਾਰ। ਲੈ ਮੇਰੀ ਭੈਣ, ਚਲੋ। ਹਾਂਜੀ ਬਾਬਾ, ਕਿੱਧਰ ਘਰ, ਕਿੱਧਰ ਆਪਣਾ?
ਲੈ ਜੀ, ਆ ਵੇਖੋ ਇਸੇ ਗਲੀ ਚ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ ਲੈ, ਹਾਂ ਕਿੰਨੇ ਜੀ ਜੀ ਸੀ ਜੀ ਭੈਣੇ?
ਜੀ ਤੇ ਇਹ ਤੇ ਦੋ ਨੇ।
ਦੋ ਆ? ਲੈ ਮੇਰੀ ਭੈਣ, ਚੱਲ
ਇਹਨਾਂ ਦੇ।
ਨਹੀਂ ਮਾਸੜ, ਚਾਹ ਨਹੀਂ ਪੀਣੀ।
ਉਹ ਕੋਈ ਨੀ, ਆਉਣ ਲੱਗੇ ਆ।
ਆਉਂਦੇ ਆਉਂਦੇ ਇਹਨੂੰ ਆ ਜਾ।
ਆ ਦੋ ਆਈ।
ਭਾਵੇਂ ਤੁਸੀਂ ਆਈ ਜਾਓ, ਆਪਾਂ ਆ ਗਏ ਮੁੜ ਕੇ। ਆ ਜਾ, ਆ ਜਾ। ਵਾਹਿਗੁਰੂ। ਕਿੰਨੇ ਜੀ?
ਚਾਰ ਜੀ।
ਆਓ ਜੀ, ਆਓ, ਆ ਜਾਓ, ਆ ਜਾਓ ਭਾਜੀ, ਆ ਜਾਓ, ਆ ਜਾਓ, ਆ ਜਾਓ। ਲੈ ਮਾਤਾ, ਲੈ ਭੈਣ ਮੇਰੀ ਹੈ, ਆ ਲੈ।
ਉਹਨਾਂ ਨੂੰ ਫੜਾ। ਠੀਕ ਆ, ਫਿਰ ਵਾਪਸ ਆ ਜਾਓ।
ਵਾਹਿਗੁਰੂ। ਲੈ ਮੇਰੀ ਭੈਣ,
ਚਲ ਆ ਦੇ ਆਓ ਤੇ।
ਚਲੋ ਚਲੋ।
ਮਾਤਾ ਕਿੰਨੇ ਜੀ ਆ? ਸਹੀ ਸਹੀ ਲੈ ਮਾਤਾ। ਹਾਂਜੀ, ਪਿੱਛੇ ਨੂੰ ਮਾਤਾ।
ਕੋਠੇ ਚੋਏ ਸਾਡੇ।
ਪ੍ਰਮਾਤਮਾ ਨਾ ਇਦਾਂ ਦਾ ਟਾਈਮ ਨਾ ਕਿਸੇ ਤੇ ਲੈ ਕੇ ਆਵੇ।
ਨਾ।
ਚਲੋ।
ਇੱਕ ਦਿਨ ਦੀ ਮਾਤਾ ਪੂਰੀ ਹੋ।
ਵਾਹਿਗੁਰੂ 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 ਵਾਹਿਗੁਰੂ। ਤੇ ਤੁਹਾਡਾ ਮਾਤਾ ਜੀ ਬਹੁਤ ਸਾਨੂੰ ਸਹਿਯੋਗ ਮਿਲਿਆ।
ਹਾਂਜੀ ਹਾਂਜੀ।
ਦੇਖੋ, ਪਿੰਡ ਦਾ ਕੋਈ ਬੰਦਾ ਮੋਤਬਰ ਨਾ ਚੱਲੇ ਨਾ, ਸਾਨੂੰ ਘਰਾਂ ਦਾ ਪਤਾ ਨਹੀਂ ਲੱਗਦਾ ਹਨਾ?
ਹਾਂਜੀ, ਹਾਂਜੀ। ਇਹ ਤੇ ਗੱਲ ਹੈਗੀ ਜੀ।
ਤੇ ਤੁਹਾਡਾ ਬਹੁਤ ਧੰਨਵਾਦ ਹੈ ਜੀ ਜਿਹੜਾ ਤੁਸੀਂ ਨਾਲ ਚੱਲ ਰਹੇ ਸਾਡੇ।
ਵੀਰ ਜੀ। ਅਸੀਂ ਤੇ ਤੁਹਾਡਾ ਧੰਨਵਾਦ ਕਰਦੇ ਆ, ਤੁਸੀਂ ਇੰਨਾ ਸਾਨੂੰ ਦੇਣ ਦੇ ਜੇ, ਤੁਹਾਡੇ ਮਹਾਰਾਜ ਕਿਰਪਾ ਕਰੇ, ਤੁਹਾਨੂੰ ਮਹਾਰਾਜ ਤਰੱਕੀਆਂ ਬਖਸ਼ੇ ਹੈ, ਵੱਡੀਆਂ ਵੱਡੀਆਂ ਉਮਰਾਂ ਕਰੇ ਤੁਹਾਡੀਆਂ ਹੈਂ।
ਵਾਹਿਗੁਰੂ, ਵਾਹਿਗੁਰੂ। ਚਲੋ, ਵਾਹਿਗੁਰੂ, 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 ਵਾਹਿਗੁਰੂ।
ਸੱਚੇ ਪਾਤਸ਼ਾਹ ਮਹਾਰਾਜ ਤੁਹਾਨੂੰ ਕਿਤੇ ਚੜ੍ਹਦੀ ਕਲਾ ਬਖਸ਼ੇ।
ਠੀਕ ਆ ਬਾਬਾ ਜੀ। ਕਿੰਨੇ ਜੀ ਆ ਬਾਬਾ ਜੀ?
ਛੇ ਜੀ ਹੈ ਜੀ।
ਫੋਨ ਉਹਨੂੰ ਫੋਨ ਆਸ਼ੂ ਭਾਈ ਨੂੰ ਭੇਜੋ ਨਾਲ। ਅੱਜ ਤੁਸੀਂ ਨਾਲ ਜਾਓ। ਇੱਕ ਇੱਕ ਬੋਰਾ ਲਿਆ।
ਪਾਣੀ ਠੰਡਾ।
ਨਹੀਂ ਬਸ ਬਾਬਾ ਜੀ, ਤੇ ਬਸ ਦਰਸ਼ਨ ਹੋ ਗਏ ਜੀ।
ਫਿਰ ਸੇਵਾ ਕੀ ਹੋਈ ਫਿਰ?
ਤੇ ਠੀਕ ਆ ਜੀ, ਠੀਕ ਹੈ। ਇਹਨੂੰ ਇੱਕ ਹੋਰ ਦੇ ਦੇ। ਆ ਆ ਲੈ ਫੜ। ਗੱਲ ਨਹੀਂ ਮਾਤਾ, ਠੀਕ ਆ ਤੁਸੀਂ?
ਅੱਛਾ, ਠੀਕ ਹੈ, ਠੀਕ ਹੈ।
ਚਲੋ ਬਾਜੀ ਦੀ ਬਹੁਤ ਕਿਰਪਾ ਆ। ਨੁਕਸਾਨ ਤਾਂ ਮਾਤਾ ਬਹੁਤ ਹੋਇਆ ਨਾ? ਕਿੰਨਾ ਕਿੰਨਾ ਪਾਣੀ ਸੀਗਾ ਇੱਥੇ?
ਬੜਾ ਪਾਣੀ ਪੁੱਤ, ਪਾਣੀ ਬਹੁਤ।
ਇੱਥੋਂ ਤੱਕ?
ਹਾਂ, ਬਹੁਤ ਪਾਣੀ ਸੀ ਪੁੱਤ। ਸਾਡਾ ਕਮਰਾ ਵੀ ਆ ਹੋਣੀ ਆ ਤੇ ਬਣੇ ਥਾਂ।
ਅੱਛਾ ਜੀ।
ਸਾਡਾ ਕਮਰਾ ਵੀ ਡਿੱਗਾ ਹੈ।
ਰਮਦਾਸ ਤੇ ਘੋਨੇਵਾਲ ਵਾਲੀ ਸਾਈਡ ਤੋਂ ਹੁਣ ਮੈਂ ਆ ਗਿਆ ਜੀ ਇੱਧਰ ਡੇਰਾ ਬਾਬਾ ਨਾਨਕ ਵਾਲੀ ਸਾਈਡ ਕੋਰੀਡੋਰ ਦੇ ਲਾਗੇ, ਤੇ ਇਸ ਜਗ੍ਹਾ ਦੇ ਉੱਤੇ ਵੀ ਕਾਫੀ ਪਾਣੀ ਨੇ ਨੁਕਸਾਨ ਕੀਤਾ ਸੀਗਾ। ਤੇ ਮੈਂ ਇਸ ਸਾਈਡ ਜਾ ਰਿਹਾ, ਮੈਂ ਕਿਹਾ ਥੋੜੇ ਜਿਹੇ ਕੰਬਲ ਹੈਗੇ ਆ, ਥੋੜੀ ਜਿਹੀ ਰਸਤ ਗੱਡੀ 'ਚ ਪਈ ਆ, ਇਹ ਵੀ ਵੰਡ ਜਾਈਏ, ਇਹ ਵੀ ਦੇ ਜਾਈਏ ਜ਼ਰੂਰਤਮੰਦਾਂ ਨੂੰ। ਤੇ ਇੱਥੇ ਮੈਨੂੰ ਬਜ਼ੁਰਗ ਮਿਲੇ ਆ ਜਿਹੜੇ ਰੋਡ ਦੇ ਉੱਤੇ ਬੈਠੇ ਸੀ। ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਹੋ ਜੀ?
ਬਿਲਕੁਲ ਠੀਕ ਠਾਕ ਜੀ, ਕਿਰਪਾ ਪ੍ਰਮਾਤਮਾ ਦੀ।
ਚਲੋ ਕਿਰਪਾ ਹੀ ਚਾਹੀਦੀ। ਤੇ ਥੋੜੀ ਰਸਤ ਪਈ ਸੀ, ਮੈਂ ਕਿਹਾ ਤੁਸੀਂ ਲੋਕਲ ਹੋ ਤਾਂ ਇੱਕ ਤਾਂ ਥੋੜਾ ਗਾਈਡ ਕਰ ਦਿਓ ਵੀ ਕਿਹੜੀ ਸਾਈਡ ਦੇ ਦਈਏ, ਤੇ ਪਾਣੀ ਦਾ ਦੱਸੋ ਵੀ ਪਾਣੀ ਦਾ ਕਿਦਾਂ ਘਰ ਬਾਰ ਬਚਾ ਰਿਹਾ ਪਾਣੀ ਨਾਲ।
ਵੇਖੋ ਜੀ, ਘਰ ਬਾਰ ਤੇ ਰਿਹਾ ਬਚਾ ਤੇ ਪਿੰਡ ਪੱਖੋਂ ਕੇ ਟਾਹਲੀ ਸਾਹਿਬ ਦੇ ਵਿੱਚ ਸਾਹਮਣੇ ਬੰਨ ਟੁੱਟਾ ਤੇ ਪੰਜ ਪੰਜ ਸਾਢੇ ਪੰਜ ਪੰਜ ਫੁੱਟ ਪਾਣੀ ਫਿਰ ਗਿਆ ਜੀ ਉੱਥੇ।
ਜੀ,
ਤੇ ਇਸ ਘਰ ਘਰਾਂ ਦੇ ਵਿੱਚ ਜੀ, ਸਾਹਮਣੇ ਵੇਖ ਸਕਦੇ ਹੋ ਤੁਸੀਂ।
ਘਰਾਂ ਘਰਾਂ ਦੇ ਵਿੱਚ, ਜੀ ਜੀ ਜੀ।
ਸਾਡੀਆਂ ਕੋਠੀਆਂ ਵਿੱਚ ਵੀ ਪੰਜ ਪੰਜ ਫੁੱਟ ਪਾਣੀ ਫਿਰਿਆ ਜੀ ਸਾਰਿਆਂ 'ਚ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚਲੋ ਪ੍ਰਮਾਤਮਾ ਨੇ ਜੀ ਬਚਾ ਦਿੱਤੇ ਤੇ ਮਾਲ ਬਚਾ ਦਿੱਤਾ। ਜਿਹੜੇ ਲੋੜਵੰਦ ਨੇ ਉਹਨਾਂ ਦੀ ਮਦਦ ਸਾਰੇ ਪੰਜਾਬ ਦੇ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਕਰ ਰਹੀਆਂ, ਸੇਵਾਦਾਰ ਕਰ ਰਹੇ ਨੇ।
ਜੀ ਜੀ।
ਬਾਹਰਲੀਆਂ ਸਟੇਟਾਂ ਤੋਂ ਬੜੇ ਭੈਣ ਭਰਾ ਆਏ ਨੇ, ਬਹੁਤ ਆਏ ਨੇ ਤੇ ਉਹ ਲੋੜਵੰਦਾਂ ਦੀ ਲੋੜ ਜਿਹੜੀ ਆ ਉਹ ਪੂਰੀ ਕਰ ਰਹੇ ਨੇ।
ਬਹੁਤ ਬਹੁਤ ਬਾਹਰੀਆਂ ਸਟੇਟਾਂ ਤੋਂ, ਬਾਹਰਲੀਆਂ ਕੰਟਰੀਆਂ ਤੋਂ।
ਇਸ ਪਿੰਡ ਵਿੱਚ ਕਈਆਂ ਚੀਜ਼ਾਂ ਦੀ ਲੋੜ ਇਹੋ ਜਿਹੀ ਆ ਵੀ ਕਈਆਂ ਦੇ ਕੋਲ ਆਟਾ ਵੀ ਨਹੀਂ ਸੀ ਖਾਣ ਲਈ ਹੈਗਾ, ਉਹਨਾਂ ਵਾਸਤੇ ਲੰਗਰ ਵੀ ਪੱਕ ਕੇ ਸੰਗਤ ਲਿਆਈ। ਬੜਾ ਧੰਨਵਾਦ ਮੈਂ ਕਰਨਾ ਉਹਨਾਂ ਦਾ ਵੀ ਜਿਹੜੇ ਏਡੀ ਦੂਰੋਂ ਦੂਰੋਂ ਆਣ ਕੇ ਤੇ ਇਸ ਇਲਾਕੇ ਦਾ ਪਤਾ ਲੈਣ ਡਏ ਨੇ।
ਬਾਕੀ ਤੁਸੀਂ ਬੰਨ ਵੀਹਾਂ ਬਾਈਆਂ ਥਾਵਾਂ ਤੋਂ ਟੁੱਟ ਗਿਆ ਕਿਤੋਂ ਥੋੜਾ ਤੇ ਕਿਤੋਂ ਜ਼ਿਆਦਾ।
ਜੀ, ਕਿਤੇ ਜ਼ਿਆਦਾ।
ਜਿੱਥੋਂ ਜ਼ਿਆਦਾ ਟੁੱਟਾ ਵਾ ਉੱਥੇ ਨੁਕਸਾਨ ਜ਼ਿਆਦਾ ਵਾ ਜ਼ਿਮੀਂਦਾਰਾਂ ਦਾ, ਤੇ ਉੱਥੇ ਜਿਹੜੇ ਖੇਤ ਮਜ਼ਦੂਰ ਨੇ ਉਹਨਾਂ ਦਾ ਵੀ ਹੈਗਾ।
ਜੀ।
ਚਲੋ ਅਸੀਂ ਚਾਹੁੰਦੇ ਹਾਂ ਭਈ ਜਿੰਨੇ ਵੀ ਸੇਵਾਦਾਰ ਇੱਥੇ ਆਏ ਨੇ ਉਹਨਾਂ ਨੇ ਕਿਸੇ ਨਾਲ ਪੱਖਪਾਤ ਨਹੀਂ ਕੀਤਾ, ਸਾਰਿਆਂ ਨੂੰ ਬਰਾਬਰ ਰੱਖਿਆ ਉਹਨਾਂ ਨੇ।
ਵਾਹ, ਸਾਰਿਆਂ ਨੂੰ ਬਰਾਬਰ ਰੱਖਿਆ, ਬਰਾਬਰ ਰੱਖਿਆ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂ
ਤੇ ਹੁਣ ਕਿਹੜੀ ਚੀਜ਼ ਦੀ ਲੋੜ ਹੈ ਜਾਂ ਕਿਹੜੀ ਸੇਵਾ ਦੀ ਲੋੜ ਹੈ ਇਸ ਵੇਲੇ ਸੰਗਤ ਨੂੰ? ਦੱਸਿਆ ਜਾਂਦਾ ਵੀ ਰਾਸ਼ਨ ਤਾਂ ਬਹੁਤ ਆ ਗਿਆ ਹੈ, ਇਸ ਵੇਲੇ ਕਿਹੜੀ, ਜਿੱਦਾਂ ਮਤਲਬ ਕਿ ਜਿਹੜੇ ਸਾਨੂੰ ਦੇਖ ਰਹੇ ਆ ਨਾ, ਸੁਣ ਰਹੇ ਆ, ਉਹ ਕਿਹੜੀ ਰਸਤ ਲੈ ਕੇ ਆਉਣ, ਕਿਹੜੀ ਚੀਜ਼ ਲੈ ਕੇ ਆਉਣ?
ਹਾਂਜੀ ਹਾਂਜੀ ਹਾਂਜੀ। ਵੇਖ ਹੁਣ ਵੇਖੋ ਜੀ, ਰਸਤੇ ਬੜੀ ਆ ਗਈ ਆ ਤੇ ਕੁਝ ਲੋੜ ਵੀ ਹੈਗੀ ਆ, ਪਰ ਹੁਣ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਨਾ ਵਾਂ ਵੀ ਜ਼ਿਮੀਂਦਾਰਾਂ ਦੀਆਂ ਪੈਲੀਆਂ ਵਿੱਚ ਪਣਾ ਪੈ ਗਿਆ, ਰੇਤ ਪੈ ਗਈ, ਬੰਨ ਟੁੱਟਾ, ਤੇ ਜੇ ਹੋ ਸਕੇ ਤੇ ਆਉਣ ਵਾਲੇ ਸਮੇਂ ਵਿੱਚ ਜ਼ਿਮੀਂਦਾਰ ਨੂੰ ਕਣਕ ਦਾ ਬੀ, ਕੁਝ ਖਾਦ ਦਾ ਬੀ ਉਹ ਦਿੱਤਾ ਜਾਵੇ ਤੇ ਕੋਈ ਪੈਲੀਆਂ ਵਾਸਤੇ ਡੀਜ਼ਲ ਦਿੱਤਾ ਜਾਵੇ, ਸਭ ਤੋਂ ਵੱਡਾ ਇਹ ਫਾਇਦਾ ਹੋਵੇਗਾ ਇਸ ਇਲਾਕੇ ਨੂੰ।
ਜੀ।
ਹਾਂਜੀ, ਠੀਕ ਹੈ ਜੀ।